ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਚੱਲੇ ਜੀ ਖੇਤਾਂ ਨੂੰ ਗੇੜਾ ਲਾਉਣ। ਉੱਥੇ ਮੇਰੇ ਖਿਆਲ ਮੇਰੀ ਭੈਣ ਉਹਨੀ ਉਹ ਲਾਉਂਦੇ ਨੇ, ਵੱਡੀ ਭੈਣ ਜਠਾਣੀ ਮੇਰੀ, ਗੋਹਾ ਗਹਾਰੇ ਨੂੰ। ਅੱਜ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਮੈਨੂੰ ਪਤਾ ਨਹੀਂ ਸੀ ਹੈਗਾ, ਮੈਂ ਰਸੋਈ ਦਾ ਥੋੜ੍ਹਾ ਜਿਹਾ ਕੰਮ ਸੀ, ਉਹ ਕਰਦੀ ਸੀ। ਆਹ ਮੇਰੀ ਭੈਣ ਖੜੀ ਆ, ਮੇਰੀ ਜਠਾਣੀਆਂ ਨੇ ਦੋਵੇਂ, ਇੱਕ ਸਾਡੀ ਨੂੰਹ ਰਾਣੀ ਆ। ਮੈਂ ਅੱਜ ਸੋਚਦੀ ਸੀ, ਮੈਂ ਕਿਹਾ ਮੈਨੂੰ ਕੋਈ ਬਲੌਗ ਨਹੀਂ ਮਿਲਿਆ ਹੈਗਾ ਪਾਉਣ ਨੂੰ। ਮੈਂ ਕਿਹਾ ਕਾਹਦੀ ਬਣਾਈਏ, ਨਹੀਂ ਬੈਠ ਕੇ ਚਾਰ ਗੱਲਾਂ ਕਰਕੇ ਬਲੌਗ ਪਾਉਣਾ ਪਊਗਾ। ਚੱਲ ਅੱਜ ਥੋੜ੍ਹਾ ਜਿਹਾ ਵਧੀਆ ਮਿਲ ਗਿਆ।
ਜਾਣ ਦੇ।
ਉਹਦੇ ਯੂਨੀਵਰਸਿਟੀ ਮਿਲ ਗਈ, ਬਣ ਗਈ, ਮਿਲ ਗਈ। ਕਿੰਨੀ ਘੈਂਟ ਹੋ ਗਈ ਨੀ ਉਹ ਤਾਂ ਯੂਨੀਵਰਸਿਟੀ। ਇੱਕ ਉਹ ਸੀ ਸਾਰਿਆਂ ਦਾ। ਅੱਛਾ, ਉਹ ਦੂਜੀ ਇੱਕੋ ਸਾਰ ਦੇ ਕਰਤੇ ਕਲਰ ਹਨੀ, ਰੰਗ ਰੰਗ ਕੀਤਾ ਵਾ ਨੀ, ਦੂਰ ਤੋਂ ਐ ਲੱਗਦਾ ਵੀ ਜਿਵੇਂ ਲੱਕੜ ਦਾ ਕੰਮ ਆ।
ਕਿਸੇ ਨਾ ਕਰ।
ਅੱਛਾ, ਗੁਹਾਰੀ ਇੱਥੇ ਹੀ ਲਾਤੀ ਐਤਕੀ ਹੈ?
ਹਾਂ ਭੈਣ ਜੀ।
ਉੱਤੇ ਕਾਹਤੋਂ ਨਹੀਂ ਚਾੜੀ?
ਹਾਂ।
ਮੈਨੂੰ ਤਾਂ ਐ ਤੀ ਮੇਰੀ ਭੈਣ, ਮੈਂ ਕਿਹਾ ਉੱਥੋਂ ਨਹੀਂ ਆਈ ਹੈਗੀ, ਆਪਣੇ ਕੀ ਕਹਿੰਦੇ ਹੁੰਦੇ ਨੇ, ਭਾਦਸੋਂ ਤੋਂ।
ਚੰਡੀਗੜ੍ਹ ਤੋਂ।
ਨਾ, ਭਾਦਸੋਂ ਤੋਂ। ਆਹ ਲਿਓੜ ਜਿਹਾ ਕਿੰਨਾ ਉਤਰਦਾ ਹੁੰਦਾ ਇਹਨਾਂ ਦਾ ਤਾਂ, ਉਤਾਰ ਲਵੇ। ਗੋਹੇ ਫੂਕਣ ਨੂੰ ਬਹੁਤ ਵਧੀਆ। ਐਤਕੀ ਭੈਣ ਜੀ ਵੇਚੀਆਂ ਨਹੀਂ ਹੈਗੀਆਂ?
ਨਾ ਭੈਣ ਜੀ, ਆਹੀ ਪੱਥੀਆਂ ਗਈਆਂ ਨੇ ਐਤਕੀ ਤਾਂ, ਪੱਥੀ ਨਹੀਂ ਗਈਆਂ ਜ਼ਿਆਦੇ।
ਮੈਨੂੰ ਪਤਾ ਹੀ ਨਹੀਂ ਲੱਗਿਆ ਹੈਗਾ।
ਹਾਂ, ਕੰਮ ਕਰਾਉਣਾ ਪਊ ਨਾਲ।
ਨਾ, ਮੈਨੂੰ ਦੱਸ ਦਿੰਦੀ ਲੈ, ਫਿਰ ਕੀ ਆ। ਕਣਕਾਂ ਆ ਗਈਆਂ, ਪੱਕ ਗਈਆਂ ਕਣਕਾਂ ਦੇਖੋ। ਹੁਣ ਬਸ ਮਸ਼ੀਨਾਂ ਲੱਗ ਜਾਣਗੀਆਂ, ਕੰਬਾਈਨਾਂ।
ਹੈਂ?
ਇਹਨੂੰ ਕਹਿੰਦੇ ਆ ਮਹਾਂ ਇਹ ਤਾਂ ਮੁੱਕਦੀ ਨੀ। ਲੈਣਾ ਹੋ ਲੈ ਜੂ।
ਬੀਬੀ ਆਈ ਸੀ ਪਹਿਲਾਂ।
ਪਤਲਾ ਪਤਲਾ ਲਾਉਂਦੇ ਨੇ ਪਹਿਲਾਂ ਸਾਰਾ ਹੀ, ਫੇਰ ਉਹ ਤੋਂ ਬਾਅਦ ਸਾਰਾ ਹੀ ਲਾਉਣਾ ਪੈਂਦਾ ਏ।
ਜੇ ਦਿਖ ਗਿਆ। ਭੈਣੇ ਰੋਂਦੀ ਦਾ ਕਰਾਂਦੀ ਨੇ ਡੋਲੀ ਬਿਠਾਤੀ। ਚੱਲ ਹੁਣ ਦੇਖੀ ਜਾਊਗੀ। ਉੱਤੇ ਦੀ ਲਿਫਾਫਾ ਪਾ ਦਾਂਗੇ। ਆਹ ਖੁਰਦੇ ਜੇ ਬੰਦ ਕਰਕੇ ਨਾ।
ਲਿਓੜ ਤਾਂ ਉਹ ਲਹੂਗਾ ਨਾ, ਲੈ ਰਿਹਾ ਨਾ, ਤੇੜਾਂ ਪੈ ਗਈਆਂ ਨਾ ਜਿਹੜੀਆਂ, ਹਾਂ ਇਹ ਬਾਅਦ ਚ ਲਹੂ।
ਨਾ, ਇਹ ਫਿਰ ਦੂਰਾ ਲੱਗਦਾ ਹੁੰਦਾ।
ਇਹ ਤਾਂ ਪਤਾ ਮੈਨੂੰ ਸਾਰਾ ਲੱਗਦਾ ਹੁੰਦਾ। ਫੇਰ ਲਾਏਂਗੇ ਉਹ ਪਤਲਾ ਪਤਲਾ ਸਾਰਾ, ਫਿਰ ਤੁਹਾਨੂੰ ਪਿੰਡਾਂ ਦਾ ਪਤਾ ਹੀ ਨਹੀਂ ਹੈਗਾ।
ਹਾਂ, ਸਾਰਾ ਨਹੀਂ ਲਾਉਂਦੇ। ਉਹ ਨਹੀਂ ਬਸ ਲਿਫਾਫਾ ਨਾ ਪਤਾ ਹੈ।
ਆਹ ਤਾਂ ਪਿੰਡਾਂ ਵਾਲੀ ਆ।
ਹਾਂ, ਨਾ ਮੈਂ ਬਾਜੀ ਕਰਾਂਦੀ ਆ।
ਤੂੰ ਸੁਣਾ ਕੋਈ ਪਿੰਡ ਦੀ ਗੱਲ।
ਹਾਂ,
ਨਾ ਤੂੰ ਪੁਰਾਣੀ ਹੋ ਗਈ,
ਹਾਂ
ਪਿੰਡ 'ਚ ਰਹਿੰਦੀ ਆ ਹੁਣ ਮੈਂ, ਹਨਾ?
ਮੈਂ ਵੀ ਪੁਰਾਣੀ ਹੋ ਗਈ, ਤੁਸੀਂ ਵੀ ਪੁਰਾਣੇ ਹੋ ਗਏ।
ਪਿੰਡ 'ਚ ਰਹਿੰਦੀ ਆ ਨਾ ਹੁਣ, 2 ਦਿਨ ਜਾ, ਕੀ ਪਤਾ ਲੱਗਦਾ ਪਿੰਡ ਦਾ।
ਆਏ ਸਾਡੀ ਨਵੀਂ ਉਹ ਜਸਪ੍ਰੀਤ।
ਆਓ ਕੌਣ ਹੈ? ਉਹ ਜਸਪ੍ਰੀਤ ਹੈ। ਹਾਂ, ਆ ਜਾ, ਹੱਥ ਧੋ ਆਉਂਦੇ।
ਹੈਂਡ ਵਾਸ਼ ਕਰਕੇ ਆਈਏ।
ਚਲੋ ਚਲੋ
ਮੈਂ ਤਾਂ ਕੱਪੜੇ ਕੱਢਣੇ ਪੈਣੇ ਨੇ।
ਇੰਨਾ ਪਿਆਰਾ ਕਲਰ ਕੀਤਾ ਹੈ, ਲੱਗਦਾ ਜਿਵੇਂ ਲੱਕੜ ਦਾ ਕੰਮ ਹੁੰਦਾ।
ਬਸ। ਹਾਂ, ਜਿਵੇਂ ਲੱਕੜ ਲਾਈ ਵੀ ਹੁੰਦੀ ਆ ਹਨੀ ਯੂਨੀਵਰਸਿਟੀ ਤੇ। ਹੁਣ ਤਾਂ ਵੈਸੇ ਕਣਕਾਂ ਵੱਢਣ ਵਾਲੀਆਂ ਹੋ ਗਈਆਂ ਹਨੀ।
ਆਹ ਤਾਂ ਮਸ਼ੀਨ ਅੱਜ ਚੱਲਦੀ ਤਾਂ ਹੈਗੀ।
ਹਾਂ ਜੀ ਹਾਂ, ਮਸ਼ੀਨ ਤਾਂ ਤੁਸੀਂ ਉੱਧਰ ਪਹੁੰਚਾਤੀ ਬਈ ਇਹ ਨਾ ਵਧਾ ਲੈਣਾ,
ਕਿਨੇ ਬਸ ਉਹ ਤਾਂ ਥੋੜਾ ਜਿਹਾ ਕੰਮ ਰਹਿ ਗਿਆ ਉੱਥੇ,
ਨਹੀਂ ਤਾਂ ਉੱਥੇ ਹੀ ਵਢਾਉਂਦੇ ਸੀ।
ਇੱਥੇ ਹੀ ਕਢਾ ਲਾਂਗੇ ਗਾਂ ਨੂੰ, ਜੀਰੀ ਵੱਢ ਕੇ ਆ ਜਾਊ।
ਆਹ ਵੀ ਆਈ ਪਈ ਆ, ਦੇਖ ਬੱਲੀਆਂ ਦੀ।
ਹਾਂ,
ਇਹਨਾਂ ਦੀ ਵੀ ਆਈ ਪਈ ਆ, ਦੇਖ ਇਹਨਾਂ ਨਾਲ।
ਸਾਰੀ ਖਰਚੀ ਪਈ ਹੈ। ਆ ਤਾਂ ਗਿਆ 200।
ਆਹ ਅਮਰੂਦ ਉਹੀ ਆ ਨਾ ਜਿਹਨੂੰ ਐਡਾ ਐਡਾ ਅਮਰੂਦ ਲੱਗਦਾ ਹੁੰਦਾ, ਅੱਧੇ ਕਿੱਲੋ ਦਾ ਅਮਰੂਦ ਲੱਗਦਾ ਜਿਹਨੂੰ, ਉਹੀ ਆ ਨਾ ਇਹ ਅਮਰੂਦ।
ਹੈਂ? ਹਾਂ ਹਾਂ,
ਹਾਂ,
ਐਡਾ ਅਮਰੂਦ ਹੁੰਦਾ ਹਨੀ ਬੱਟੇ 'ਚ।
ਅੱਧਾ ਕਿੱਲੋ ਤੋਂ ਕੀ, ਪੌਣਾ ਕਿੱਲੋ ਮੰਨ ਲਾ, ਅੱਧਾ ਕਿੱਲੋ ਤੋਂ ਤਾਂ ਉੱਤੇ ਹੀ ਹੁੰਦਾ।
ਹਾਂ, ਜਦ ਲੱਗਣਗੇ ਫੇਰ ਦਿਖਾਵਾਂਗੇ।
ਹਾਏ, ਪਿਛਲੀ ਵਾਰ ਭਰਿੰਡਾਂ ਕਿੰਨੀਆਂ ਲੜਾ ਕੇ ਗਈ ਤੀ ਮੈਂ ਉਰੋਂ।
ਹੂੰ, ਐਤਕੀ ਫਲ ਨਹੀਂ ਆਇਆ ਇਹਨੂੰ ਹੈ
ਬਥੇਰਾ ਲੱਗੇ ਹੋਏ ਬਹੁਤ ਤੇ ਜਾਨਵਰ ਖਾਈ
ਆਊਗਾ।
ਨਾ, ਲੱਗੇ ਵੇ ਨੇ ਯਾਰ
ਜਾਂਦੇ ਨੇ।
ਹਾਂ।
ਕਿਤੇ ਕਿਤੇ ਨੇ। ਆਹ ਦੇਖ ਛੋਟੇ ਛੋਟੇ ਨੇ ਹਲੇ, ਇੱਕ ਉਹ ਸੀ, ਇੱਕ ਉਹ ਸੀ।
ਜਾਨਵਰ ਵੱਢ ਵੱਢ ਸੁੱਟੀ ਜਾਂਦੇ ਨੇ, ਲੱਗੇ ਹੋਏ ਬਹੁਤ ਤੇ।
ਆਹ ਲਾਇਆ ਮੇਰੀ ਭੈਣ ਨੇ ਸਬਜ਼ੀ ਲਾਈ ਆਹ
ਹੋਰ ਆਉਣੀ ਤੋੜ ਤੋੜ ਕੇ ਜਾਨਵਰ ਦੂਜੇ ਨਹੀਂ ਖਾਂਦੇ।
ਆਹ ਪਿਆਜ਼, ਆਹ ਮੇਥੇ ਲਾਏ ਵੇ ਨੇ, ਹਲੇ ਮੇਥੇ ਪੱਟੇ ਹੀ ਨਹੀਂ, ਕੁਛ ਵੀ ਨਹੀਂ ਲਾਇਆ ਵਾ ਇੱਥੇ ਤਾਂ। ਉਹ ਬਖਸ਼ੀ ਵਾਲਾ ਲਾਈਟਾਂ ਮੱਚਦੀਆਂ ਨੇ ਮਾੜੇ ਮਾੜੇ।
ਉਹ ਕਹਿੰਦੇ ਨਰਮ।
ਦਾਣਾ ਹੋ।
ਆਹੋ, ਇਹ ਚਬੱਚਾ ਪਿੰਡਾਂ ਦਾ, ਪਿੰਡ ਨਹੀਂ ਨਹੀਂ, ਪਿੰਡਾਂ 'ਚ ਚਬੱਚਾ ਕਹਿੰਦੇ ਨੇ, ਆਪਣੇ ਉਰੇ ਔਲੂ ਕਹਿੰਦੇ ਨੇ।
ਖੇਤਾਂ ਦਾ।
ਸਾਰੀ ਬਾਂਹ ਲਬੇੜ ਲਈ ਆ ਦੇਖ ਗੋਹੇ ਨਾਲ। ਨਵਾਂ ਸੂਟ ਪਾ ਕੇ ਲਿਓੜ ਉਹ ਗੋਹਾ ਲਾਉਣ ਆਈ ਆ ਮੇਰੀ ਭੈਣ।
ਭੈਣੇ ਬਸ। ਹਾਂ।
ਬੀਬੀ ਕਹਿੰਦੀ ਤੁਸੀਂ ਇੱਕ ਵੇਲਾ ਕਰਤਾ ਤੁਹਾਡੀ ਰੋਟੀ ਨੂੰ।
ਰੋਟੀ ਮਾਂ ਤੂੰ ਲਾ ਦੇ ਅੰਦਰ, ਮੈਂ ਸੋਚਿਆ।
ਮਹਾ ਰੋਟੀ ਆਪਣੇ ਅੱਜ ਤੁਹਾਡੇ ਖਾ ਲਾਂਗੇ।
ਹਾਂ, ਮੈਂ ਤਾਂ ਆਪ ਨਹੀਂ ਖਾਣੀ ਹੈਗੀ, ਉਹਨੂੰ ਕਹਿ ਕੇ ਆਈ।
ਅੱਛਾ, ਹਜੇ ਅਸੀਂ ਆਉਣਾ ਫਿਰ ਬਣਾਉਣੀ ਨਹੀਂ ਅੱਜ?
ਹਾਂ।
ਨਾ, ਬਣਾ ਰਹੀ ਆ, ਖਾਓ। ਆਈ ਨਾ ਨਾ, ਉਹ ਗੱਲ ਨਹੀਂ ਹੈਗੀ।
ਅੱਜ ਭੈਣੇ ਪਹਿਲੀ ਹੈ ਤਾਂ। ਚਾਚਾ ਜੀ ਨੇ ਹਲੇ ਕਈ ਦਿਨ ਨੂੰ ਆਉਣਾ।
ਕੋਈ ਪਤਾ ਨਹੀਂ, ਕੱਲ੍ਹ ਨੂੰ ਤੁਰ ਪਏ, ਐ ਨਹੀਂ ਪਤਾ ਪਰਸੋਂ ਨੂੰ ਤੁਰੇ। ਉਹ ਤੋਂ ਪਹਿਲਾਂ ਪਹਿਲਾਂ ਦਸਵੀਂ, 18 ਤਰੀਕ ਦੀ ਦਸਵੀਂ ਆ, ਮੱਥਾ ਟੇਕਣ ਜਾਣਾ ਸੀ। ਆ ਕੀ ਲੋਵੀਆ?
ਭਾਈਆਂ ਤੇ ਨਹੀਂ ਜਮਾ ਲਾਏ ਤੇ ਉਹਦੀ ਮੰਮੀ ਦੇ ਲਾਇਆ ਸੀ ਰੋਬੀਆ ਗੁੱਡਿਆ ਮੈਂ ਤੀ ਥੋੜਾ ਜਿਹਾ ਰਹਿੰਦਾ ਤੇ ਇੰਨਾ ਕੁ ਗੁੱਡਣਾ।
ਇਹ ਤਾਂ ਮਾੜਾ ਮਾੜਾ ਨਿਕਲਿਆ ਵਾ। ਆ ਕੀ ਉਹ ਨਿੰਬੂ?
ਹਾਂਜੀ। ਨਿੰਬੂਆਂ ਦਾ ਬੂਟਾ ਕਦੇ ਪਤਾ ਉਹ ਦੂਜੇ ਲਾਉਂਦੇ ਨੇ।
ਆ ਵੀ ਕਣਕ ਕਹਿਣ ਆਈ ਵੀ ਆ, ਤੁਸੀਂ ਕਦ ਵਢਾ ਰਹੇ ਹੋ ਹੁਣ?
ਹੋਰ ਕੋਈ ਪਤਾ ਨਹੀਂ।
ਫੇਰ ਮਸ਼ੀਨ ਮੰਗਾ ਲਓ।
ਸਾਡੇ ਮੋਟਰ ਤੇ ਲੱਗਿਆ ਹੋਇਆ।
ਆਹ ਯੂਨੀਵਰਸਿਟੀ ਦੀਆਂ ਲਾਈਟਾਂ ਮੱਚ ਰਹੀਆਂ ਨੇ, ਦੂਜੀ ਦੀਆਂ।
ਹਾਂ ਤਾਂ ਨਰਮ ਹੈ। ਹੂੰ।
ਲਾਜ ਯੂਨੀਵਰਸਿਟੀ ਆ,
ਲੈ ਲੈ ਜਿੰਦ ਵਾਸਤੇ।
ਲਾਜ ਯੂਨੀਵਰਸਿਟੀ।
ਹੂੰ।
ਇਹ ਸਟੇਡੀਅਮ ਯੂਨੀਵਰਸਿਟੀ ਆ ਇਹ ਤੇ ਉਹ।
ਚੱਲ ਫਿਰ।
ਖਾਣਾ ਖੜ ਜਾ ਮਨਦੀਪ।
ਤੂੰ
ਚੱਲ ਜੀ, ਗੋਹਾ ਲੱਗ ਗਿਆ ਸਾਡੀ ਗੋਹਾਰੀ ਨੂੰ। ਹੁਣ ਸੁੱਕੇ ਤੋਂ ਬਾਅਦ ਅਸੀਂ ਇਹਨੂੰ ਬੰਨ ਦੇਣੀ ਆ। ਬੰਨਣੀ ਆ ਕਿ ਲਿਫਾਫਾ ਦੇਣਾ?
ਲਫਾਫਾ ਦੇ ਕੇ ਫਿਰ
ਮਿੱਟੀ ਪਾਉਣੀ ਭੁੱਲ ਗਏ।
ਕਿਆ ਚ
ਕਾਹਦੇ ਤੇ?
ਆ ਪੱਤੀਆਂ ਤੇ।
ਉਵੇਂ ਹੀ ਪਈਆਂ ਨੇ।
ਹੋਰ ਤੇ ਉੱਥੇ ਨੇੜੇ ਪੱਟ ਕੇ ਨਾ ਫਿਰ ਲਾ ਦਾਂਗੇ, ਪਾਣੀ ਪਾ ਦਾਂਗੇ।
ਹਾਂ।
ਅੱਜ ਉਹਨਾਂ ਦੇ ਉਹਦੇ ਕੋਲ ਜਾ ਕੇ ਆਉਂਦੀ ਹਾਂ।
ਉੱਥੇ ਲਿਫਾਫਾ ਫੜਾਂਗੇ।
ਕੋਠੇ ਤੇ ਚੜ੍ਹੀਆਂ ਨਹੀਂ ਜਾਂਦੀਆਂ ਭਾਈ।
ਔਖਾ ਬਈ।
ਜਾ ਕੇ ਲੱਤਾਂ ਤਾਂ ਉਹੀ ਅੱਜ ਦਵਾਈ ਲੈ ਕੇ ਆਈ ਹਾਂ ਅੱਜ ਮੈਂ।
ਨਾ ਵਧੀਆ ਹੋ ਗਈ, ਲਿਫਾਫਾ ਦੇ ਦੇਵੇ। ਬਸ ਆ ਤੂੜੀ ਗਲ ਗਈ ਹੈ ਆਲੇ ਦੁਆਲੇ।
ਬਸ ਖਤਮ ਆ ਕਹਾਣੀ ਹੁਣ। ਹੁਣ ਇਹ ਕੱਲ ਨੂੰ ਚੁਕਾਉਂਗੀ। ਇੱਥੋਂ ਰੋੜੀ ਭਰ ਕੇ ਲੈ ਜਾਵਾਂਗੇ ਚੁੱਕੇ ਚੁੱਕੇ।
ਅਮਰੂਦ ਤਾਂ ਬਥੇਰੇ, ਇੱਕ ਆਹ ਅਮਰੂਦ ਲੱਗਿਆ ਵਾ, ਆਹ ਅੰਬ, ਉਹ ਅੰਬ ਨੇ ਹੈਂ। ਉਹ ਭੈਣ ਦਾ ਫੋਨ ਆ ਰਿਹਾ, ਉਹ ਪੁੱਛਦੀ ਸੀ, ਕਹਿੰਦੀ ਜਾਣਾ ਨਹੀਂ ਹੈਗਾ ਉੱਥੇ ਉਹ ਅੰਮ੍ਰਿਤਸਰ।
ਕਿੱਥੇ? ਹਾਂ, ਅੰਮ੍ਰਿਤਸਰ।
ਹਾਂ, ਕਹਿੰਦੀ ਫਿਰ ਗਾਹਾਂ ਗਰਮੀ ਆ ਜਾਊਗੀ।
ਕੋਈ ਨੀ।
ਕਹਿੰਦੀ ਪਤਾ ਨਹੀਂ ਕੱਲ੍ਹ ਨੂੰ ਆਜੂ ਵੀਰ ਤਾਂ, ਕਹਿੰਦੀ ਫਿਰ ਬਸ ਹੁਣ ਖਤਮ ਹੋ ਗਿਆ ਉੱਥੇ ਕੰਮ।
ਹਾਂ, ਫੇਰ ਉਹਦੇ ਹੁੰਦੇ ਕਿਵੇਂ ਵਗ ਜੂਗੀ?
ਨਾ ਜਾਣ ਨੂੰ ਤਾਂ ਕੀ ਹੈ, ਇੱਕ ਰਾਤ ਲਾਣੀ ਆ ਕਹਿੰਦੀ ਮੈਂ,
ਹਾਂ, ਇੱਕੋ ਰਾਤ ਲੱਗੂਗੀ।
ਕਿਹੜਾ ਬਹੁਤੀਆਂ ਲਾਣੀਆਂ ਨੇ।
ਹਾਂ।
ਉਹ ਸੋਲਰ ਪੈਨਲ ਐਨ ਦਿਖ ਰਹੇ ਨੇ, ਸਾਫ਼ ਕਰਨ ਵਾਲੇ ਨੇ ਹੁਣ, ਟੀ ਕਰ ਦੇਣਗੇ।
ਹਾਂ। ਅੱਛਾ, ਤਾਂ ਆ ਜੂਗਾ ਹੁਣ। ਚੱਲ ਜੂ, ਮੁੱਕ ਗਏ ਹੁਣ।
ਮੁੱਕ ਗਿਆ ਹੋਣਾ ਕੰਮ, ਅਪ੍ਰੈਲ ਚੱਲ ਪਿਆ। ਮਾੜਾ ਕਿ ਮੈਂ ਗੇੜੀ ਲਾ ਕੇ ਆ ਰਹੀ ਹਾਂ ਇੱਧਰ। ਅਸੀਂ ਟਿੰਕੂ ਲਾਲੀ ਉਹਨਾਂ ਦਾ ਘਰ ਆ। ਆਹ ਸਾਡਾ ਮੁੰਡਾ ਗੱਠ ਕੱਟ ਰਿਹਾ, ਸਾਡਾ ਮੁੰਡਾ ਗੱਠ ਕੱਟ ਰਿਹਾ।
ਹੈਂ? ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ, ਠੀਕ ਆ?
ਹਾਂਜੀ, ਤੁਹਾਡੇ ਸਾਹਮਣੇ ਆ।
ਰਵੀਰ।
ਆ ਸਾਡੇ ਚਾਚਾ।
ਹਰਵੀਰ ਆ ਬਲੌਗ ਬਣਾਈ ਆ।
ਨਾ ਨਾ, ਆ ਸਾਡੀ ਬਹੂ ਰੋਟੀਆਂ ਬਣਾ ਰਹੀ ਹੈ, ਨੂੰਹ ਰਾਣੀ ਸਾਡੀ।
ਖਾਣੀਆਂ ਨੇ ਦੱਸੋ।
ਨਾ ਤੁਸੀਂ ਖਾਓ।
ਖਾਣੀਆਂ ਦੱਸੋ।
ਕੀ ਬਣਾਇਆ?
ਮੂੰਗੀ ਮਸਰੀ।
ਅਸੀਂ ਚੱਲਦੇ ਹਾਂ, ਹੋਰ ਤਾਂ ਕੋਈ ਦਾਲ ਆ।
ਡਾਕਟਰਾਂ ਦੀ ਦਾਲ ਬਣਾਈ ਆ।
ਉਹ ਕਿੱਥੇ ਗਿਆ ਛੋਟਾ ਜਿਹਾ?
ਕੀ ਕਹਿੰਦੇ ਹੁੰਦੇ ਆ, ਬਿਮਾਰਾਂ ਦੀ। ਉਹ ਅੰਦਰ ਬੈਠਾ। ਉਹ ਕੋ ਰੋਜ਼ ਮੂੰਗਾ ਮਸਰਾ ਬਣਾ ਲੈਂਦੇ ਹੋ, ਇਹ
ਇਹ ਕਾਹਦੇ ਵਾਸਤੇ?
ਭਿੰਡੀਆਂ।
ਹਰਮਿਲਾਪ ਦੀ ਬਣਾਉਣੀ ਆ।
ਅੱਛਾ, ਭਿੰਡੀਆਂ ਲੈ ਕੇ ਆਇਆ ਸੀ।
ਹਾਂਜੀ, ਥੋੜੀਆਂ ਜਿਹੀਆਂ
ਉਹ ਥੋੜੀਆਂ ਜਿਹੀਆਂ ਨੇ ਹਰਮਲਾ।
ਹਾਂ, ਉਹ ਖਾਂਦਾ ਹੋਊਗਾ, ਨਿਆਣੇ ਨੂੰ ਸ਼ੌਂਕ ਆ ਨੀ।
ਮਹਿੰਗੀਆਂ ਹੀ ਬਹੁਤ ਨੇ। ਹੋਰ ਆ ਕਹੂਗਾ ਉਹ ਬਣਾ ਲਿਆ ਕਰੋ, ਇਹ ਤਾਂ ਚਾਹੇ ਰੋਜ਼ ਦੇਈ ਜਾ। ਆ ਮੂੰਗਾ ਮਸਰਾ ਬਣਾ ਲੈਂਦੇ ਹੋ।
ਹਲੇ ਹਲੇ ਨਾ ਸਪਰੇਆਂ ਜਿਹੀ ਵਾਲੀਆਂ ਆਉਂਦੀਆਂ ਨੇ ਹਨੀ, ਤਾਂ ਕਰਕੇ ਡਰ ਜਿਹਾ ਲੱਗਦਾ ਹਨਾ।
ਛੋਟੀ ਛੋਟੀਆਂ ਜਿਹੀਆਂ ਨੇ। ਹਾਂ, ਹਜੇ ਨਵੀਆਂ ਨੇ ਨਾ।
ਨਵੀਆਂ ਜਿਹੀਆਂ ਨੇ ਹਲੇ।
ਹਜੇ ਨਵੀਆਂ ਕਰਕੇ ਹੋ ਜਾਂਦਾ। ਮੈਂ ਕਿਹਾ ਚੱਲ ਲੈ ਆਇਆ ਥੋੜੀਆਂ ਜਿਹੀਆਂ। ਉਦਣ ਸਕੂਲ ਨੂੰ ਭੇਜੀਆਂ, ਰੋਟੀ ਖਾਇਆ ਆ।
ਹੂੰ
ਔਰ ਇੱਕ ਦਿਨ ਉਹ ਦਾਲ ਭੇਜਤੀ, ਖਾ ਕੇ ਨਹੀਂ ਆਇਆ ਰੋਟੀ, ਵਾਪਸ ਲੈ ਆਇਆ।
ਹੂੰ
ਉਹ ਖਾਂਦੇ ਹੀ ਨਹੀਂ ਕੋਈ ਚੱਜ ਦੀ ਦਾਲ ਜੀ ਤਾਂ। ਆ ਬਸ ਭਿੰਡੀਆਂ ਭਿੰਡੀਆਂ ਖਾਣੀਆਂ ਨੇ, ਕਾਲੇ ਛੋਲੇ ਖਾਣੇ ਨੇ, ਆਲੂ ਪਕੌੜੇ।
ਨਿਆਣੇ ਐਂ ਕਰਦੇ ਨੇ। ਚੱਲ ਕੋਈ ਬਣਾ ਦੋ।
ਬਾਕੀ ਹੋਰ ਸਾਰਾ ਕੁਝ ਬਣਦਾ ਉਹ ਕੁਛ ਨਹੀਂ।
ਕੁਛ ਵੀ ਨਹੀਂ।
ਰੋਜ਼ ਇਹ ਕਹਿ ਦਿੰਦਾ ਬਕਵਾਸ ਜੀ ਬਣਾ ਲਈ।
ਮੈਂ ਕਿਹਾ ਹੁਣ ਰੋਜ਼ ਦੱਸ ਤੈਨੂੰ, ਹੁਣ ਇੱਕੋ ਚੀਜ਼ ਥੋੜਾ ਖਾਈਦੀ ਆ।
ਹੂੰ।
ਹੋਰ ਠੀਕ ਹੋ?
ਨਾ ਕੀ ਆ?
ਲੱਕੀ।
ਲੱਕੀ। ਕਿਵੇਂ ਭੱਜ ਭੱਜ ਪੈਂਦਾ ਇਹਦੇ ਉਹਦੇ ਕੀ?
ਮੈਂ ਤਾਂ ਚੂਹੀ ਕਹਿੰਦੀ ਹੁੰਦੀ ਆ।
ਚੂਹਾ ਜਿਹਾ ਹੀ ਆ।
ਜੇ ਭੱਜੇਗੀ ਨਾ, ਰੁਕ ਜੀ ਉੱਥੇ ਨਹੀਂ ਇਹਨੂੰ ਦੂਜੇ ਵੱਢਣ ਲੱਗ ਜਾਣ ਫਿਰ। ਪਤਾ ਹੈ, ਆ ਦੇਖ ਮੇਰੇ ਕੀ ਕੀਤਾ ਹੋਇਆ ਇਹਨੇ। ਹਾਏ ਹਾਏ, ਕਿੱਥੇ?
ਹੋਰ ਇੱਕ ਵਾਰੀ ਇਹ ਦੰਦ ਜਿਹੇ ਪਾ ਦਿੰਦੀ, ਦੰਦ ਲੱਭ ਲੈਂਦੀ
ਆਹ ਦੇਖ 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 ਦੇਖ, ਸਾਰੇ ਆ ਦੇਖ ਇਹਦੇ ਮਾਰੇ ਹੋਏ ਨੇ। ਅੱਜ ਲਾਈਟ ਜਿੱਦਾਂ ਕਿ ਦਿਖਾਵਾਂਗੇ।
ਬਸ ਹੋ
ਆ ਜਾ।
ਓਏ, ਮੈਂ ਥੱਪੜ ਲਾ ਦੂੰ, ਦੇਖ ਲੈ ਫਿਰ।
ਜਾਂਦੀ ਆ।
ਆ ਪਿੰਡ ਦਿਖਾਉਣਾ।
ਚੱਲ ਪਰੇ ਹਟ।
ਭੱਜਿਆ ਫਿਰਦਾ ਨਿਆਣਾ ਮਗਰ ਦੇ।
ਹਾਂ, ਪਿੱਛੇ ਪਿੱਛੇ।
ਹੂੰ।
ਫਟਾਫਟ ਜਾ ਕੇ ਬੈੱਡ ਤੇ ਚੜ੍ਹ ਕੇ ਬਹਿ ਜੂ ਪ੍ਰਾਹੁਣਾ।
ਅੱਛਾ।
ਅਸੀਂ ਕੱਲ ਆਏ, ਅਸੀਂ ਮਲੇਰਕੋਟਲੇ ਜਾ ਕੇ ਆਏ ਸੀ।
ਹੂੰ ਹੂੰ।
ਇਹਨੇ ਕਿਹਾ ਆ ਗਏ, ਆਪ ਮੂਹਰੇ ਚੜ੍ਹ ਕੇ ਬੈੱਡ ਤੇ ਬਹਿ ਗਿਆ। ਮੈਂ ਕਿਹਾ ਚੱਲ ਥੱਲੇ ਮਾਰੂ ਤੇਰੇ ਤੂੰ।
ਮਾਰੂ ਹਾਂ, ਕਣ ਤਾਂ ਆਉਂਦੀ ਆ ਹਨੀ।
ਹੋਰ ਬੈੱਡ ਤੇ ਨਾਲੇ ਆਏ ਆ, ਸਾਫ਼ ਹੋਵੇ ਨਾ ਫਰਸ਼ ਫੁਰਸ਼ ਤੇ ਫਿਰ ਵੀ ਆ।
ਫਸ ਗਈ।
ਹੂੰ, ਫੇਰ ਵੀ ਆ, ਸਹੀ ਗੱਲ।
ਹੁਣ ਇੱਥੇ ਮਿੱਟੀ ਮੁੱਟੀ 'ਚ ਐ ਟੋਏ ਪੱਟਦਾ ਹੁੰਦਾ, ਕਦੇ ਉੱਥੇ ਕਦੇ ਉੱਥੇ, ਮਿੱਟੀ 'ਚ ਫਿਰਦਾ।
ਹੂੰ, ਉਹ ਠੰਡ ਗਰਮੀ ਕਰਕੇ।
ਹਾਂਜੀ, ਮਿੱਟੀ 'ਚ ਫਿਰਦਾ ਕਰਕੇ ਵੀ ਫਿਰ ਮੈਂ ਕਿਹਾ ਲਿਬੜੇ।
ਆ ਗਿਆ ਸਰਦਾਰ ਸਾਹਿਬ।
ਕਿਹੜੀ ਕਲਾਸ ਚ ਹੋ ਗਿਆ?
ਥਰਡ।
ਚੱਲ ਵਧੀਆ।
ਕੀ ਖਾ ਕੇ ਆਇਆ ਹੁਣ?
ਆਹੀ ਹੈ ਜੀ, ਟਿਕ ਟੋਕ ਚੱਲੀ ਜਾਂਦੀ ਹੈ ਇਹਦੀ।
ਹਲੇ ਉਹੀ ਚੱਬੀ ਜਾਂਦਾ ਹਨਾ, ਰੋਟੀ ਨਹੀਂ ਖਾਣੀ ਹੁਣ।
ਇੱਕ ਖਾ ਦੋ ਖਾਧੀਆਂ ਨੇ।
ਰੋਟੀ ਖਾ ਲਓ ਦੇਖ।
ਓਏ।
ਲੜਦੀ ਹੈ।
ਕੀ ਪੀ ਰਹੀ ਆ?
ਪਾਣੀ।
ਆਂਟੀ, ਜੁੱਠਾ ਪਾਣੀ ਗੇਰਦੀ ਹੈ ਮੇਰੇ ਤੇ।
ਜੂਠਾ ਨਹੀਂ ਪਤਾ, ਉਹ ਪਾਪ ਲੱਗਦਾ।
ਆਂਟੀ, ਇਹ ਮੈਂ ਇਹਦੇ ਹੱਜ ਪੰਜ ਬਦਲੇ ਹੋਰ ਪਏ ਨੇ। ਇਹਨੇ ਦੋ ਲੈ ਸੀ, ਇੱਕ ਪਾਪਾ ਨੇ ਇਹਦੇ ਵਾਸਤੇ ਲੈ ਕੇ ਦਿੱਤੀ, ਇੱਕ ਇਹਦੇ ਵਾਸਤੇ।
ਹਾਂ ਆਂਟੀ, ਪੈਸੇ ਮੇਰੇ ਸੀਗੇ, ਮੈਂ ਨਾ ਬੁੱਕਾਂ ਵਾਸਤੇ ਲੈ ਕੇ ਗਈ ਸੀ, ਬੁੱਕਾਂ 'ਚ ਪੈਸੇ ਬਚ ਗਏ।
ਦੋਏ ਤੇ ਦੋਏ ਖਾ ਗਈ। 100 ਰੁਪਏ ਦੀ ਬੁੱਕ ਆਈ ਤੇ ਮੈਨੂੰ ਸਿਰਫ 10 ਰੁਪਏ ਦੀ ਉਹ ਵੀ ਮਿਲੀ ਤੀ, ਉਹ ਵੀ ਭੁੱਖੜ ਜਿਹੀ ਖਾ ਗਈ।
ਇਹਨੂੰ ਤਾਂ ਭੇਜਿਆ ਤੁਹਾਡੇ ਘਰ, ਇਹਨੂੰ ਤਾਂ ਭੇਜਿਆ ਤੁਹਾਡੇ ਘਰ ਵੀ ਉਧਰ ਤੂੰ ਦੇਖ ਲੈ।
ਹੁਣ ਮੈਂ ਹਾਰ ਕੇ ਹੁਣ ਹਾਰ ਕੇ ਮੈਂ ਚਾਚੂ ਤੋਂ ਮੰਗਾਇਆ।
ਇਹ ਤਿੱਤਰ ਹੋ ਗਏ।
ਚਾਚੂ ਗਏ ਨੇ। ਕੋਈ ਨਾ, ਚਾਚੂ ਕੱਲੇ ਤੈਨੂੰ ਦੇਣ ਵਾਲੇ ਤਾਂ ਹੈ ਨਹੀਂ, ਮੈਨੂੰ ਦੇਣਗੇ, ਠੀਕ ਆ? ਉਹ ਸਭ ਤੋਂ ਪਹਿਲੇ ਮੈਨੂੰ ਹੀ ਦੇਣਗੇ ਉਹ।
ਗੋਲ ਰੋਟੀਆਂ ਨੇ ਅਮਨ ਦੀਆਂ, ਦੇਖਾਂ।
ਆਟਾ ਆਂਟੀ ਪਤਲਾ ਤਾਂ ਕਰਕੇ ਆ ਉਹ ਗੋਲ।
ਨਾ, ਗੋਲ ਨੇ, ਵਧੀਆ ਨੇ।
ਆਟਾ ਥੋੜਾ ਜਿਹਾ ਪਤਲਾ ਆ।
ਅੱਜ ਮੈਂ ਉਧਰੋਂ ਉਧਰਲਿਆਂ ਦਾ ਬਣਾ ਕੇ ਲੈ ਕੇ ਆਈ ਆ, ਲਾਲੀ ਟਿੰਕੂ ਉਹਨਾਂ ਦਾ ਬਲਾਕ ਤੁਹਾਡਾ ਹੋ ਗਿਆ, ਤੁਹਾਡੇ ਗਹਾਰੇ ਦਾ ਹੋ ਗਿਆ।
ਮਹਾਂ ਅਸੀਂ ਗਈਆਂ ਨੇ, ਤੈਨੂੰ ਪਤਾ ਨਹੀਂ ਸੀ ਮੇਰੇ ਮਾਂ ਵੀ ਇਹਦੇ ਤੇਰੇ ਮਾਮਾ ਗੋਹਾ ਲਾਉਂਦੀਆਂ ਨੇ ਵੀ ਮੈਂ ਰੋਟੀ ਲਾ ਲਵਾਂ।
ਮਾਮਾ ਠੰਡੀਆਂ ਛਾਵਾਂ ਦਾਦੀਆਂ ਰੁੱਖਾਂ ਵਰਗੀਆਂ ਨੇ।
ਇਹਨੂੰ ਇੱਥੇ ਹੀ ਰੱਖ ਦੇ। ਤੈਂ ਕੀ ਕਰਨੀ ਹੁੰਦੀ ਹੈ ਇਹ ਰਾਤ ਨੂੰ ਇਹ?
ਇਹ ਕਿਹਦੀ ਆ ਇਹ ਬੈਟਰੀ ਐਡੀ ਬੜੀ?
ਸੁਣ ਲਾ ਹੁਣ।
ਇਹਨਾਂ ਦੀ ਹੈ।
ਇਹਨਾਂ ਦੀਆਂ ਤਾਂ ਹੀ ਤਾਂ ਇਹਨੇ ਉਰੇ ਸੰਧਾਰਾ ਚ ਰੱਖਣੀ ਆ।
ਤੇ ਤੈਂ ਕੀ ਕਰਨੀ ਹੈ?
ਇੱਕ ਗੱਲ ਦੱਸਾਂ ਮੰਮੀ ਜੀ ਤੁਹਾਡੇ ਵਾਸਤੇ, ਮਾਮਾ ਠੰਡੀਆਂ ਛਾਵਾਂ ਹੁੰਦੀਆਂ ਨੇ ਤੇ ਦਾਦੀ ਰੁੱਖੀਆਂ ਵਰਗੀਆਂ ਹੁੰਦੀਆਂ ਨੇ, ਰੁੱਖਾਂ ਵਰਗੀਆਂ।
ਆਹੋ, ਤਾਂ ਹੀ ਬਹੁਤ ਸਲੂਕ ਕਰਦੀ ਹੈ ਨਾ ਤੂੰ।
ਮਾਮਾ ਠੰਡੀਆਂ ਛਾਵਾਂ
ਹਾਂ।
ਆ ਚੱਲ ਪਾ।
ਦਾਦੀਆਂ ਰੁੱਖਾਂ ਵਰਗੀਆਂ ਨੇ।
ਸੀ।
ਸਾਡੀ ਨਹੂ ਬਾਹਲੀ ਸਮਝਦਾਰ ਆ, ਬਹੁਤ ਜ਼ਿਆਦਾ।
ਇਹ ਨਾ ਆਂਟੀ, ਇੱਕ ਗੱਲ ਦੱਸਾਂ।